ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਸਮ੍ਰਿਤ ਇਸ ਵੇਲੇ ਮੌਜੂਦ ਹਾਂ ਢਾਂਕੀਆਂ ਮੱਲਾਂ ਵਿੱਚ, ਜਿੱਥੇ ਦਿਖਾ ਦਈਏ ਕਿ ਆਪਰੇਸ਼ਨ ਕਾਸੋ ਦੇ ਤਹਿਤ ਅੱਜ ਢਾਂਕੀਆਂ ਮਹੱਲਾ ਦੇ ਵਿੱਚ ਜੋ ਕਿ ਹੈ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ Jalandhar ਦੇ ਸੀਪੀ ਸ਼੍ਰੀ Dhanpreet Kaur ਵੀ ਇੱਥੇ ਮੌਜੂਦ ਨੇ ਤੇ ਨਾਲੋਂ ਨਾਲ ਇਹ ਵੀ ਦਿਖਾ ਦਈਏ ਤੁਹਾਨੂੰ ਕਿ ਕਿਵੇਂ ਘਰਾਂ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਯੁੱਧ ਨਸ਼ਾ ਵਿਰੁੱਧ ਦੇ ਤਹਿਤ ਜੋ ਕਿ ਇਹ ਕਾਰਵਾਈ ਅੱਜ ਕੀਤੀ ਗਈ ਹੈ। ਨਾਲੋਂ ਨਾਲ ਇਹ ਵੀ ਦੱਸ ਦਈਏ ਕਿ ਐਸਪੀ 1 ਆਕਰਸ਼ੀ ਜੈਨ ਵੀ ਮੌਜੂਦ ਨੇ, ਜੁਆਇੰਟ ਸੀਪੀ ਸੰਦੀਪ ਕੁਮਾਰ ਸ਼ਰਮਾ ਵੀ ਇੱਥੇ ਮੌਜੂਦ ਨੇ ਤੇ Jalandhar ਦੇ ਸੀਪੀ Dhanpreet Kaur ਜੀ ਵੀ ਇੱਥੇ ਮੌਜੂਦ ਨੇ ਤੇ ਘਰਾਂ ਦੀ ਜੋ ਕਿ ਇਹ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਤੁਹਾਨੂੰ ਢਾਂਕੀਆਂ ਮਹੱਲਾ ਦਿਖਾ ਰਹੇ ਹਾਂ, Jalandhar ਦੇ ਢਾਂਕੀਆਂ ਮਹੱਲਾ ਦੀਆਂ ਤਸਵੀਰਾਂ ਨੇ, ਜਿੱਥੇ ਪੁਲਿਸ ਟੀਮ ਦੇ ਵੱਲੋਂ ਲਗਾਤਾਰ ਜੋ ਕੀ ਹੈ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ। ਯੁੱਧ ਨਸ਼ਾ ਵਿਰੋਧ ਦੇ ਤਹਿਤ ਕਾਸੋ ਆਪਰੇਸ਼ਨ ਅੱਜ ਚਲਾਇਆ ਗਿਆ ਹੈ ਤੇ ਢਾਂਕੀਆਂ ਮਹੱਲਾ ਦੀਆਂ ਇਹ ਤਸਵੀਰਾਂ ਜੋ ਕਿ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
जी मैडम, आज CASO operation के बारे में बता दीजिए, कितनी जगह पर जो है सर्च अभियान चलाए गए?
ਜੀ, ਸੋ ਯੁੱਧ ਨਸ਼ਿਆਂ ਵਿਰੁੱਧ ਦੇ ਅਧੀਨ ਜੋ ਵੱਖੋ ਵੱਖਰੀਆਂ ਕਾਰਵਾਈਆਂ ਪੂਰੇ ਪੰਜਾਬ ਸਟੇਟ 'ਚ ਕਰਾਈਆਂ ਜਾ ਰਹੀਆਂ ਹੈ, Jalandhar ਕਮਿਸ਼ਨਰੇਟ ਪੁਲਿਸ ਨੇ ਉਸੇ ਦੀ ਲਗਾਤਾਰਤਾ ਦੇ ਵਿੱਚ ਅੱਜ ਧਾਨਕੀਆਂ ਮਹੱਲੇ ਦੇ ਵਿੱਚ ਮੇਰੀ ਸੁਪਰਵਿਜ਼ਨ ਦੇ ਅਧੀਨ ਤੇ ਇਹ ਤੋਂ ਇਲਾਵਾ 10 ਹੋਰ ਥਾਵਾਂ ਤੇ ਵੱਖੋ ਵੱਖਰੇ ਅਫਸਰਾਂ ਦੀ ਸੁਪਰਵਿਜ਼ਨ ਦੇ ਅਧੀਨ ਉਸ ਏਰੀਆ ਦੀ ਕੋਰਡਨ ਐਂਡ ਸਰਚ ਕਰਾਈ ਜਾ ਰਹੀ ਹੈ। ਸੋ ਸਾਡਾ ਮੇਨ ਮਕਸਦ ਇਹ ਸੀ ਕਿ ਵੀ ਅਚਨਚੇਤ ਇੱਕ ਟਾਈਮ ਡਿਸਾਈਡ ਕਰਕੇ ਉਹਨਾਂ ਏਰੀਆਜ਼ ਦੀ ਜਿੱਥੋਂ ਸਾਨੂੰ ਸੇਫ ਪੰਜਾਬ ਦੀ ਟਿਪ ਲਾਈਨਸ ਤੋਂ ਤੇ ਪਬਲਿਕ ਦੇ ਨਾਲ ਇੰਟਰੈਕਸ਼ਨ 'ਚੋਂ ਨਸ਼ਾ ਵੇਚਣ ਦੀ ਕੋਈ ਵੀ ਸਾਨੂੰ ਸ਼ਿਕਾਇਤ ਆਉਂਦੀ ਹੈ, ਉਹਨਾਂ ਏਰੀਆ ਨੂੰ ਡੋਮੀਨੇਟ ਕਰਕੇ ਉੱਥੇ ਇੱਕ ਵਾਰੀ ਰੇਡ ਕਰਾ ਕੇ ਚੈੱਕ ਕਰਾਇਆ ਜਾਏਗੀ। ਸੋ ਇਸੇ ਅਧੀਨ ਇਸ ਮਹੱਲੇ ਦੇ ਵਿੱਚ ਮੇਰੇ ਵੱਲੋਂ ਸਮੇਤ Joint CP, ACP Central and Additional DCP 1 ਦੇ ਨਾਲ ਇੱਥੇ ਚੈਕਿੰਗ ਕੀਤੀ ਗਈ। ਸੋ ਸਾਡੇ ਇੱਥੇ ਜਿਹੜੇ ਤੁਸੀਂ ਵੀ ਨਾਲ ਜਿਵੇਂ ਦੇਖਿਆ ਕਿ ਜੋ ਸਾਡੇ ਇੱਥੋਂ ਮੇਨ ਪੈਡਲਰ ਸੀਗੇ, ਜਿਨ੍ਹਾਂ ਦੀ ਬਾਰ-ਬਾਰ ਸਾਨੂੰ ਸ਼ਿਕਾਇਤਾਂ ਆਉਂਦੀਆਂ ਸੀ, ਉਸ ਤੇ ਪੁਲਿਸ ਨੇ ਆਪਣੀ ਕਾਰਵਾਈ ਕੀਤੀ ਹੋਈ ਹੈ ਤੇ ਉਹਨਾਂ ਦੇ ਵਿੱਚੋਂ ਸਾਨੂੰ ਕੋਈ ਵੀ ਅਜੇ ਆਪਣੀ ਰਿਹਾਇਸ਼ ਤੇ ਇੱਥੇ ਨਹੀਂ ਮਿਲਿਆ ਹੈ। ਇਸ ਤੋਂ ਪਹਿਲਾਂ ਵੀ ਇਹਨਾਂ ਤੇ ਕਾਰਵਾਈਆਂ ਕੀਤੀਆਂ ਜਾ ਚੁੱਕੀਆਂ ਹਨ।
ਅੱਜ ਕੁਝ ਮਿਲਿਆ, ਕੋਈ ਸਮਾਨ ਵਗੈਰਾ ਜਾਂ?
ਜੀ, ਹੁਣ ਤੱਕ ਬਹੁਤ ਡਿਟੇਲਸ ਅਸੀਂ ਤੁਹਾਡੇ ਨਾਲ ਸ਼ਾਮ ਨੂੰ ਇੱਕ ਵਾਰ ਸ਼ੇਅਰ ਕਰ ਲਾਂਗੇ, ਬਟ ਜੋ ਹੁਣ ਤੱਕ ਸਾਡੇ ਸਾਹਮਣੇ ਆਇਆ, ਸੋ ਉਸ ਦੇ ਵਿੱਚ ਅਸੀਂ 4 ਤੋਂ 5 FIRs ਫਿਲਹਾਲ ਰਜਿਸਟਰ ਕਰ ਰਹੇ ਹਾਂ, ਜੋ ਵੱਖੋ ਵੱਖਰੇ ਥਾਣਿਆਂ 'ਚ ਹੈ, ਸਿਰਫ ਇੱਥੋਂ ਦੀ ਹੀ ਨਹੀਂ। ਸੋ ਜਿਹਦੇ ਵਿੱਚ ਸਾਨੂੰ ਦੋਸ਼ੀਆਂ ਤੋਂ ਰਿਕਵਰੀ ਵੀ ਹੋਈ ਹੈ ਤੇ ਹੋਰ ਡਿਟੇਲਸ ਅਸੀਂ ਤੁਹਾਡੇ ਨਾਲ ਸ਼ਾਮ ਤੱਕ ਸ਼ੇਅਰ ਕਰ ਦਿਆਂਗੇ।
ਕਿਹੜੀ ਕਿਹੜੀ ਜਗ੍ਹਾ ਤੇ ਉੱਪਰ ਜਿਹੜੀ ਅੱਜ ਸਰਚ ਅਭਿਆਨ ਚਲਾਇਆ ਜਾ ਰਿਹਾ, ਉਸ ਦੇ ਬਾਰੇ ਜਾਣਕਾਰੀ।
ਜਿਵੇਂ ਆਪਣੀਆਂ ਪੰਜ ਸਬ ਡਿਵੀਜ਼ਨਸ ਹੈ, ਸੋ ਹਰੇਕ ਸਬ ਡਿਵੀਜ਼ਨ ਦੇ ਵਿੱਚ ਹਰੇਕ ਥਾਣੇ ਦਾ ਇੱਕ ਏਰੀਆ ਜਿਹੜਾ ਕਿ ਉਹਨਾਂ ਦੇ ਮੁਤਾਬਿਕ ਜਿਸ ਦੀਆਂ ਉਹਨਾਂ ਨੂੰ ਸ਼ਿਕਾਇਤਾਂ ਆ ਰਹੀਆਂ, ਉਹਦੇ ਵਿੱਚ ਕਰਾਇਆ ਜਾ ਰਿਹਾ। ਜਿਵੇਂ ਅਲੀ ਮਹੱਲੇ 'ਚ ਕਰਾਇਆ ਜੀ, ਆਪਾਂ ਇੱਥੇ ਧਾਂਕੀਆਂ ਮਹੱਲੇ 'ਚ ਕਰਾਇਆ, ਰੇੜੂ ਪਿੰਡ 'ਚ ਕਰਾਇਆ, ਗੜੇ ਪਿੰਡ 'ਚ ਕਰਾ ਰਹੇ ਹਾਂ ਤੇ ਬਾਂਬੀਆਵਾਲ 'ਚ ਕਰਾ ਰਹੇ ਹਾਂ, ਕੈਂਟ ਦੇ ਵੀ ਦੋ ਏਰੀਆਜ਼ 'ਚ ਕਰਾ ਰਹੇ ਹਾਂ। ਸੋ ਆਪਾਂ ਵੱਖੋ ਵੱਖਰੀ ਥਾਵਾਂ ਤੇ ਇੱਕ ਟਾਈਮ ਤੇ ਪੂਰੇ ਡਿਸਟ੍ਰਿਕਟ ਦੇ ਥਾਵਾਂ ਤੇ ਜਿੱਥੇ ਕਿ ਸਾਨੂੰ ਨਸ਼ਾ ਵੇਚਣ ਦੀ ਸ਼ਿਕਾਇਤ ਜਾਂ ਪਬਲਿਕ ਨੇ ਸਾਨੂੰ ਡਾਇਰੈਕਟਲੀ ਦੱਸਿਆ ਹੋਵੇ ਜਾਂ ਸੇਫ ਪੰਜਾਬ ਦੀ ਟਿਪ ਲਾਈਨ ਤੇ ਸਾਡੇ ਕੋਲ ਆਇਆ ਹੋਵੇ, ਉਸ ਬੇਸਿਸ ਤੇ ਅਸੀਂ ਰੇਡ ਕਰਕੇ ਕਾਰਵਾਈ ਕਰਾਂਗੇ।
ਲਾਸਟ 'ਚ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਕਈਆਂ ਨੂੰ ਇਹ ਵੀ ਲੱਗ ਰਿਹਾ ਸੀ ਕਿ ਸ਼ਾਇਦ ਹੁਣ ਯੁੱਧ ਨਸ਼ਿਆਂ ਵਿਰੁੱਧ ਚੱਲਦੇ ਹੋਏ ਟਾਈਮ ਹੋ ਗਿਆ ਹੈ ਤੇ ਪੁਲਿਸ ਦੀ ਕਾਰਗੁਜ਼ਾਰੀ 'ਚ ਕੋਈ ਫਰਕ ਪਏਗਾ। ਸੋ ਮੈਂ ਇਹਦੇ ਥਰੂ ਇਹੀ ਦੱਸਣਾ ਚਾਹਾਂਗੀ ਜੀ ਕਿ ਸਾਡੀ ਜਿਹੜੀ ਇਹ ਕਾਰਵਾਈ ਹੈ, ਇਹ ਜਿਸ ਰੂਪ 'ਚ ਜਿਸ ਐਨਰਜੀ ਨਾਲ ਪਹਿਲਾਂ ਚੱਲ ਰਹੀ ਸੀ, ਹੁਣ ਵੀ ਅਸੀਂ ਉਸੇ ਐਨਰਜੀ ਨਾਲ ਇਸ ਨੂੰ ਅੱਗੇ ਲੈ ਕੇ ਜਾ ਰਹੇ ਹਾਂ ਜੀ ਤੇ ਇਹ ਸਾਡੀ ਕਾਰਵਾਈ ਜਾਰੀ ਰਹੇਗੀ ਜੀ।
Thank you ji. Madam, आज CASO operation के बारे में बता दीजिए, कितनी जगह पर जो है सर्च अभियान चलाए गए?
ਜੀ, ਸੋ ਯੁੱਧ ਨਸ਼ਿਆਂ ਵਿਰੁੱਧ ਦੇ ਅਧੀਨ ਜੋ ਵੱਖੋ ਵੱਖਰੀਆਂ ਕਾਰਵਾਈਆਂ ਪੂਰੇ ਪੰਜਾਬ ਸਟੇਟ 'ਚ ਕਰਾਈਆਂ ਜਾ ਰਹੀਆਂ ਹੈ, Jalandhar ਕਮਿਸ਼ਨਰੇਟ ਪੁਲਿਸ ਨੇ ਉਸੇ ਦੀ ਲਗਾਤਾਰਤਾ ਦੇ ਵਿੱਚ ਅੱਜ ਧਾਨਕੀਆਂ ਮਹੱਲੇ ਦੇ ਵਿੱਚ ਮੇਰੀ ਸੁਪਰਵਿਜ਼ਨ ਦੇ ਅਧੀਨ ਤੇ ਇਹ ਤੋਂ ਇਲਾਵਾ 10 ਹੋਰ ਥਾਵਾਂ ਤੇ ਵੱਖੋ ਵੱਖਰੇ ਅਫਸਰਾਂ ਦੀ ਸੁਪਰਵਿਜ਼ਨ ਦੇ ਅਧੀਨ ਉਸ ਏਰੀਆ ਦੀ ਕੋਰਡਨ ਐਂਡ ਸਰਚ ਕਰਾਈ ਜਾ ਰਹੀ ਹੈ। ਸੋ ਸਾਡਾ ਮੇਨ ਮਕਸਦ ਇਹ ਸੀ ਕਿ ਵੀ ਅਚਨਚੇਤ ਇੱਕ ਟਾਈਮ ਡਿਸਾਈਡ ਕਰਕੇ ਉਹਨਾਂ ਏਰੀਆਜ਼ ਦੀ ਜਿੱਥੋਂ ਸਾਨੂੰ ਸੇਫ ਪੰਜਾਬ ਦੀ ਟਿਪ ਲਾਈਨਸ ਤੋਂ ਤੇ ਪਬਲਿਕ ਦੇ ਨਾਲ ਇੰਟਰੈਕਸ਼ਨ ਚੋਂ ਨਸ਼ਾ ਵੇਚਣ ਦੀ ਕੋਈ ਵੀ ਸਾਨੂੰ ਸ਼ਿਕਾਇਤ ਆਉਂਦੀ ਹੈ, ਉਹਨਾਂ ਏਰੀਆ ਨੂੰ ਡੋਮੀਨੇਟ ਕਰਕੇ ਉੱਥੇ ਇੱਕ ਵਾਰੀ ਰੇਡ ਕਰਾ ਕੇ ਚੈੱਕ ਕਰਾਇਆ ਜਾਏ। ਸੋ ਇਸੇ ਅਧੀਨ ਇਸ ਮਹੱਲੇ ਦੇ ਵਿੱਚ ਮੇਰੇ ਵੱਲੋਂ ਸਮੇਤ Joint CP, ACP Central and Additional DCP 1 ਦੇ ਨਾਲ ਇੱਥੇ ਚੈਕਿੰਗ ਕੀਤੀ ਗਈ। ਸੋ ਸਾਡੇ ਇੱਥੇ ਜਿਹੜੇ ਤੁਸੀਂ ਵੀ ਨਾਲ ਜਿਵੇਂ ਦੇਖਿਆ ਕਿ ਜੋ ਸਾਡੇ ਇੱਥੋਂ ਮੇਨ ਪੈਡਲਰ ਸੀਗੇ, ਜਿਨ੍ਹਾਂ ਦੀ ਬਾਰ-ਬਾਰ ਸਾਨੂੰ ਸ਼ਿਕਾਇਤਾਂ ਆਉਂਦੀਆਂ ਸੀ, ਉਸ ਤੇ ਪੁਲਿਸ ਨੇ ਆਪਣੀ ਕਾਰਵਾਈ ਕੀਤੀ ਹੋਈ ਹੈ ਤੇ ਉਹਨਾਂ ਦੇ ਵਿੱਚੋਂ ਸਾਨੂੰ ਕੋਈ ਵੀ ਅਜੇ ਆਪਣੀ ਰਿਹਾਇਸ਼ ਤੇ ਇੱਥੇ ਨਹੀਂ ਮਿਲਿਆ ਹੈ। ਇਸ ਤੋਂ ਪਹਿਲਾਂ ਵੀ ਇਹਨਾਂ ਤੇ ਕਾਰਵਾਈਆਂ ਕੀਤੀਆਂ ਜਾ ਚੁੱਕੀਆਂ ਹਨ।
ਅੱਜ ਕੁਝ ਮਿਲਿਆ ਕੋਈ ਸਮਾਨ ਵਗੈਰਾ ਜਾਂ?
ਜੀ, ਹੁਣ ਤੱਕ ਬਹੁਤ ਡਿਟੇਲਸ ਅਸੀਂ ਤੁਹਾਡੇ ਨਾਲ ਸ਼ਾਮ ਨੂੰ ਇੱਕ ਵਾਰ ਸ਼ੇਅਰ ਕਰ ਲਾਂਗੇ, ਬਟ ਜੋ ਹੁਣ ਤੱਕ ਸਾਡੇ ਸਾਹਮਣੇ ਆਇਆ, ਸੋ ਉਸ ਦੇ ਵਿੱਚ ਅਸੀਂ 4 ਤੋਂ 5 FIRs ਫਿਲਹਾਲ ਰਜਿਸਟਰ ਕਰ ਰਹੇ ਹਾਂ, ਜੋ ਵੱਖੋ ਵੱਖਰੇ ਥਾਣਿਆਂ 'ਚ ਹੈ, ਸਿਰਫ ਇੱਥੋਂ ਦੀ ਹੀ ਨਹੀਂ। ਸੋ ਜਿਹਦੇ ਵਿੱਚ ਸਾਨੂੰ ਦੋਸ਼ੀਆਂ ਤੋਂ ਰਿਕਵਰੀ ਵੀ ਹੋਈ ਹੈ ਤੇ ਹੋਰ ਡਿਟੇਲਸ ਅਸੀਂ ਤੁਹਾਡੇ ਨਾਲ ਸ਼ਾਮ ਤੱਕ ਸ਼ੇਅਰ ਕਰਦੇ ਹਾਂ।
ਕਿਹੜੀ ਕਿਹੜੀ ਜਗ੍ਹਾ ਤੇ ਉੱਪਰ ਜਿਹੜੀ ਅੱਜ ਸਰਚ ਅਭਿਆਨ ਚਲਾਇਆ ਜਾ ਰਿਹਾ, ਉਸ ਦੇ ਬਾਰੇ ਜਾਣਕਾਰੀ।
ਜਿਵੇਂ ਆਪਣੀਆਂ ਪੰਜ ਸਬ ਡਿਵੀਜ਼ਨਸ ਹੈ, ਸੋ ਹਰੇਕ ਸਬ ਡਿਵੀਜ਼ਨ ਦੇ ਵਿੱਚ ਹਰੇਕ ਥਾਣੇ ਦਾ ਇੱਕ ਏਰੀਆ ਜਿਹੜਾ ਕਿ ਉਹਨਾਂ ਦੇ ਮੁਤਾਬਿਕ ਜਿਸ ਦੀਆਂ ਉਹਨਾਂ ਨੂੰ ਸ਼ਿਕਾਇਤਾਂ ਆ ਰਹੀਆਂ, ਉਹਦੇ ਵਿੱਚ ਕਰਾਇਆ ਜਾ ਰਿਹਾ। ਜਿਵੇਂ ਅਲੀ ਮਹੱਲੇ 'ਚ ਕਰਾਇਆ ਜੀ ਆਪਾਂ, ਇੱਥੇ ਧਾਂਕੀਆਂ ਮਹੱਲੇ 'ਚ ਕਰਾਇਆ, ਰੇੜੂ ਪਿੰਡ 'ਚ ਕਰਾਇਆ, ਗੜੇ ਪਿੰਡ 'ਚ ਕਰਾ ਰਹੇ ਹਾਂ ਤੇ ਬਾਂਬੀਆਵਾਲ 'ਚ ਕਰਾ ਰਹੇ ਹਾਂ, ਕੈਂਟ ਦੇ ਵੀ ਦੋ ਏਰੀਆਜ਼ 'ਚ ਕਰਾ ਰਹੇ ਹਾਂ। ਸੋ ਆਪਾਂ ਵੱਖੋ ਵੱਖਰੀ ਥਾਵਾਂ ਤੇ ਇੱਕ ਟਾਈਮ ਤੇ ਪੂਰੇ ਡਿਸਟ੍ਰਿਕਟ ਦੇ ਥਾਵਾਂ ਤੇ ਜਿੱਥੇ ਕਿ ਸਾਨੂੰ ਨਸ਼ਾ ਵੇਚਣ ਦੀ ਸ਼ਿਕਾਇਤ ਜਾਂ ਪਬਲਿਕ ਨੇ ਸਾਨੂੰ ਡਾਇਰੈਕਟਲੀ ਦੱਸਿਆ ਹੋਵੇ ਜਾਂ ਸੇਫ ਪੰਜਾਬ ਦੀ ਟਿਪ ਲਾਈਨ ਤੇ ਸਾਡੇ ਕੋਲ ਆਇਆ ਹੋਵੇ, ਉਸ ਬੇਸਿਸ ਤੇ ਅਸੀਂ ਰੇਡ ਕਰਕੇ ਕਾਰਵਾਈ ਕਰਾਂਗੇ।
ਲਾਸਟ 'ਚ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਕਈਆਂ ਨੂੰ ਇਹ ਵੀ ਲੱਗ ਰਿਹਾ ਸੀ ਕਿ ਸ਼ਾਇਦ ਹੁਣ ਯੁੱਧ ਨਸ਼ਿਆਂ ਵਿਰੁੱਧ ਚੱਲਦੇ ਹੋਏ ਟਾਈਮ ਹੋ ਗਿਆ ਹੈ ਤੇ ਪੁਲਿਸ ਦੀ ਕਾਰਗੁਜ਼ਾਰੀ 'ਚ ਕੋਈ ਫਰਕ ਪਏਗਾ। ਸੋ ਮੈਂ ਇਹਦੇ ਥਰੂ ਇਹੀ ਦੱਸਣਾ ਚਾਹਾਂਗੀ ਜੀ ਕਿ ਸਾਡੀ ਜਿਹੜੀ ਇਹ ਕਾਰਵਾਈ ਹੈ, ਇਹ ਜਿਸ ਰੂਪ 'ਚ ਜਿਸ ਐਨਰਜੀ ਨਾਲ ਪਹਿਲਾਂ ਚੱਲ ਰਹੀ ਸੀ, ਹੁਣ ਵੀ ਅਸੀਂ ਉਸੇ ਐਨਰਜੀ ਨਾਲ ਇਸ ਨੂੰ ਅੱਗੇ ਲੈ ਕੇ ਜਾ ਰਹੇ ਹਾਂ ਜੀ ਤੇ ਇਹ ਸਾਡੀ ਕਾਰਵਾਈ ਜਾਰੀ ਰਹੇਗੀ ਜੀ।
Thank you ji. Madam, आज CASO operation के बारे में बता दीजिए, कितनी जगह पर जो है सर्च अभियान चलाए गए?
ਜੀ, ਸੋ ਯੁੱਧ ਨਸ਼ਿਆਂ ਵਿਰੁੱਧ ਦੇ ਅਧੀਨ ਜੋ ਵੱਖੋ ਵੱਖਰੀਆਂ ਕਾਰਵਾਈਆਂ ਪੂਰੇ ਪੰਜਾਬ ਸਟੇਟ 'ਚ ਕਰਾਈਆਂ ਜਾ ਰਹੀਆਂ ਹੈ, Jalandhar ਕਮਿਸ਼ਨਰੇਟ ਪੁਲਿਸ ਨੇ ਉਸੇ ਦੀ ਲਗਾਤਾਰਤਾ ਦੇ ਵਿੱਚ ਅੱਜ ਧਾਨਕੀਆਂ ਮੁਹੱਲੇ ਦੇ ਵਿੱਚ ਮੇਰੀ ਸੁਪਰਵਿਜ਼ਨ ਦੇ ਅਧੀਨ ਤੇ ਇਹ ਤੋਂ ਇਲਾਵਾ 10 ਹੋਰ ਥਾਵਾਂ ਤੇ ਵੱਖੋ ਵੱਖਰੇ ਅਫਸਰਾਂ ਦੀ ਸੁਪਰਵਿਜ਼ਨ ਦੇ ਅਧੀਨ ਉਸ ਏਰੀਆ ਦੀ ਕੋਰਡਨ ਐਂਡ ਸਰਚ ਕਰਾਈ ਜਾ ਰਹੀ ਹੈ। ਸੋ ਸਾਡਾ ਮੇਨ ਮਕਸਦ ਇਹ ਸੀ ਕਿ ਵੀ ਅਚਨਚੇਤ ਇੱਕ ਟਾਈਮ ਡਿਸਾਈਡ ਕਰਕੇ ਉਹਨਾਂ ਏਰੀਆਜ਼ ਦੀ ਜਿੱਥੋਂ ਸਾਨੂੰ ਸੇਫ ਪੰਜਾਬ ਦੀ ਟਿਪ ਲਾਈਨਸ ਤੋਂ ਤੇ ਪਬਲਿਕ ਦੇ ਨਾਲ ਇੰਟਰੈਕਸ਼ਨ ਚੋਂ ਨਸ਼ਾ ਵੇਚਣ ਦੀ ਕੋਈ ਵੀ ਸਾਨੂੰ ਸ਼ਿਕਾਇਤ ਆਉਂਦੀ ਹੈ, ਉਹਨਾਂ ਏਰੀਆ ਨੂੰ ਡੋਮੀਨੇਟ ਕਰਕੇ ਉੱਥੇ ਇੱਕ ਵਾਰੀ ਰੇਡ ਕਰਾ ਕੇ ਚੈੱਕ ਕਰਾਇਆ ਜਾਏ ਜੀ। ਸੋ ਇਸੇ ਅਧੀਨ ਇਸ ਮਹੱਲੇ ਦੇ ਵਿੱਚ ਮੇਰੇ ਵੱਲੋਂ ਸਮੇਤ Joint CP, ACP Central and Additional DCP 1 ਦੇ ਨਾਲ ਇੱਥੇ ਚੈਕਿੰਗ ਕੀਤੀ ਗਈ। ਸੋ ਸਾਡੇ ਇੱਥੇ ਜਿਹੜੇ ਤੁਸੀਂ ਵੀ ਨਾਲ ਜਿਵੇਂ ਦੇਖਿਆ ਕਿ ਜੋ ਸਾਡੇ ਇੱਥੋਂ ਮੇਨ ਪੈਡਲਰ ਸੀਗੇ, ਜਿਨ੍ਹਾਂ ਦੀ ਬਾਰ-ਬਾਰ ਸਾਨੂੰ ਸ਼ਿਕਾਇਤਾਂ ਆਉਂਦੀਆਂ ਸੀ, ਉਸ ਤੇ ਪੁਲਿਸ ਨੇ ਆਪਣੀ ਕਾਰਵਾਈ ਕੀਤੀ ਹੋਈ ਹੈ ਤੇ ਉਹਨਾਂ ਦੇ ਵਿੱਚੋਂ ਸਾਨੂੰ ਕੋਈ ਵੀ ਅਜੇ ਆਪਣੀ ਰਿਹਾਇਸ਼ ਤੇ ਇੱਥੇ ਨਹੀਂ ਮਿਲਿਆ ਹੈ। ਇਸ ਤੋਂ ਪਹਿਲਾਂ ਵੀ ਇਹਨਾਂ ਤੇ ਕਾਰਵਾਈਆਂ ਕੀਤੀਆਂ ਜਾ ਚੁੱਕੀਆਂ ਹਨ ਜੀ।
ਅੱਜ ਕੁਝ ਮਿਲਿਆ ਕੋਈ ਸਮਾਨ ਵਗੈਰਾ ਜਾਂ?
ਜੀ, ਹੁਣ ਤੱਕ ਬਹੁਤ ਡਿਟੇਲਸ ਅਸੀਂ ਤੁਹਾਡੇ ਨਾਲ ਸ਼ਾਮ ਨੂੰ ਇੱਕ ਵਾਰ ਸ਼ੇਅਰ ਕਰ ਲਾਂਗੇ, ਬਟ ਜੋ ਹੁਣ ਤੱਕ ਸਾਡੇ ਸਾਹਮਣੇ ਆਇਆ, ਸੋ ਉਸ ਦੇ ਵਿੱਚ ਅਸੀਂ 4 ਤੋਂ 5 FIRs ਫਿਲਹਾਲ ਰਜਿਸਟਰ ਕਰ ਰਹੇ ਹਾਂ, ਜੋ ਵੱਖੋ ਵੱਖਰੇ ਥਾਣਿਆਂ 'ਚ ਹੈ, ਸਿਰਫ ਇੱਥੋਂ ਦੀ ਹੀ ਨਹੀਂ। ਸੋ ਜਿਹਦੇ ਵਿੱਚ ਸਾਨੂੰ ਦੋਸ਼ੀਆਂ ਤੋਂ ਰਿਕਵਰੀ ਵੀ ਹੋਈ ਹੈ ਤੇ ਹੋਰ ਡਿਟੇਲਸ ਅਸੀਂ ਤੁਹਾਡੇ ਨਾਲ ਸ਼ਾਮ ਤੱਕ ਸ਼ੇਅਰ ਕਰਦੇ ਹਾਂ ਜੀ।
ਕਿ ਕਿਹੜੀ ਕਿਹੜੀ ਜਗ੍ਹਾ ਤੇ ਉੱਪਰ ਜਿਹੜੀ ਅੱਜ ਸਰਚ ਅਭਿਆਨ ਚਲਾਇਆ ਜਾ ਰਿਹਾ, ਉਸ ਦੇ ਬਾਰੇ ਜਾਣਕਾਰੀ ਦਿਓ।
ਜੀ, ਜਿਵੇਂ ਆਪਣੀਆਂ ਪੰਜ ਸਬ ਡਿਵੀਜ਼ਨਸ ਹੈ, ਸੋ ਹਰੇਕ ਸਬ ਡਿਵੀਜ਼ਨ ਦੇ ਵਿੱਚ ਹਰੇਕ ਥਾਣੇ ਦਾ ਇੱਕ ਏਰੀਆ ਜਿਹੜਾ ਕਿ ਉਹਨਾਂ ਦੇ ਮੁਤਾਬਿਕ ਜਿਸ ਦੀਆਂ ਉਹਨਾਂ ਨੂੰ ਸ਼ਿਕਾਇਤਾਂ ਆ ਰਹੀਆਂ, ਉਹਦੇ ਵਿੱਚ ਕਰਾਇਆ ਜਾ ਰਿਹਾ। ਜਿਵੇਂ ਅਲੀ ਮਹੱਲੇ 'ਚ ਕਰਾਇਆ ਜੀ, ਆਪਾਂ ਇੱਥੇ ਧਾਂਕੀਆਂ ਮਹੱਲੇ 'ਚ ਕਰਾਇਆ, ਰੇੜੂ ਪਿੰਡ 'ਚ ਕਰਾਇਆ, ਗੜੇ ਪਿੰਡ 'ਚ ਕਰਾ ਰਹੇ ਹਾਂ ਤੇ ਬਾਂਬੀਆਵਾਲ 'ਚ ਕਰਾ ਰਹੇ ਹਾਂ, ਕੈਂਟ ਦੇ ਵੀ ਦੋ ਏਰੀਆਜ਼ 'ਚ ਕਰਾ ਰਹੇ ਹਾਂ। ਸੋ ਆਪਾਂ ਵੱਖੋ ਵੱਖਰੀ ਥਾਵਾਂ ਤੇ ਇੱਕ ਟਾਈਮ ਤੇ ਪੂਰੇ ਡਿਸਟ੍ਰਿਕਟ ਦੇ ਥਾਵਾਂ ਤੇ ਜਿੱਥੇ ਕਿ ਸਾਨੂੰ ਨਸ਼ਾ ਵੇਚਣ ਦੀ ਸ਼ਿਕਾਇਤ ਜਾਂ ਪਬਲਿਕ ਨੇ ਸਾਨੂੰ ਡਾਇਰੈਕਟਲੀ ਦੱਸਿਆ ਹੋਵੇ ਜਾਂ ਸੇਫ ਪੰਜਾਬ ਦੀ ਟਿਪ ਲਾਈਨ ਤੇ ਸਾਡੇ ਕੋਲ ਆਇਆ ਹੋਵੇ, ਉਸ ਬੇਸਿਸ ਤੇ ਅਸੀਂ ਰੇਡ ਕਰਕੇ ਕਾਰਵਾਈ ਕਰਾ ਰਹੇ ਹਾਂ।
ਜੀ। ਲਾਸਟ 'ਚ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਕਈਆਂ ਨੂੰ ਇਹ ਵੀ ਲੱਗ ਰਿਹਾ ਸੀ ਕਿ ਸ਼ਾਇਦ ਹੁਣ ਯੁੱਧ ਨਸ਼ਿਆਂ ਵਿਰੁੱਧ ਚੱਲਦੇ ਹੋਏ ਟਾਈਮ ਹੋ ਗਿਆ ਹੈ ਤੇ ਪੁਲਿਸ ਦੀ ਕਾਰਗੁਜ਼ਾਰੀ 'ਚ ਕੋਈ ਫਰਕ ਪਏਗਾ। ਸੋ ਮੈਂ ਇਹਦੇ ਥਰੂ ਇਹੀ ਦੱਸਣਾ ਚਾਹਾਂਗੀ ਜੀ ਕਿ ਸਾਡੀ ਜਿਹੜੀ ਇਹ ਕਾਰਵਾਈ ਹੈ, ਇਹ ਜਿਸ ਰੂਪ 'ਚ ਜਿਸ ਐਨਰਜੀ ਨਾਲ ਪਹਿਲਾਂ ਚੱਲ ਰਹੀ ਸੀ, ਹੁਣ ਵੀ ਅਸੀਂ ਉਸੇ ਐਨਰਜੀ ਨਾਲ ਇਸ ਨੂੰ ਅੱਗੇ ਲੈ ਕੇ ਜਾ ਰਹੇ ਹਾਂ ਜੀ ਤੇ ਇਹ ਸਾਡੀ ਕਾਰਵਾਈ ਜਾਰੀ ਰਹੇਗੀ ਜੀ।
Thank you.